ਦੋਨੇ ਦੇਖਦੇ।
ਇੱਥੇ ਬਹਿ ਜਾ, ਇੱਥੇ ਬਹਿ ਜਾ, ਕੋਈ ਨਹੀਂ।
ਆਵਾਜ਼ ਆਈ ਜਾਵੇ, ਐਂ ਮੂਵਮੈਂਟ ਕਰੀ ਜਾਵੇ ਜੇ ਬਗੈਰ ਵੀਡੀਓ ਬਣਾਓਗੇ।
ਹਾਂਜੀ, ਨਮਸਕਾਰ ਬਾਈ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ? ਅੱਜ ਆਪਾਂ ਮਲਕੀਤ ਬਾਈ ਜੀ ਕੋਲੇ ਆਏ ਆ, 10 ਮਿੰਟ ਸਮਾਂ ਲਿਆ ਇਹਨਾਂ ਤੋਂ, ਕਹਾਣੀ ਸਾਂਝੀ ਕਰਦੇ ਪਏ ਆ, ਨਿੰਮ ਦੀ ਦਾਤਣ। ਉਹਨੂੰ ਅਕਸਰ ਹੀ ਨਿੰਮ ਥੱਲੇ ਪੈ ਕੇ ਹੀ ਨੀਂਦ ਆਉਂਦੀ ਸੀ, ਜਿਵੇਂ ਆਪਦੇ ਬਾਪੂ ਨਾਲ ਪੈ ਕੇ ਆਉਂਦੀ ਸੀ ਨਿੱਕੇ ਹੁੰਦੇ। ਉਹਦੇ ਬਾਪੂ ਨੇ ਜਦੋਂ ਨਿੰਮ ਲਾਇਆ ਸੀ ਤਾਂ ਮਸਾਂ ਹੀ 3 ਕੁ ਵਰ੍ਹਿਆਂ ਦਾ ਸੀ। ਉਹਦੀ ਮਾਂ ਦੇ ਸ਼ਬਦ ਉਹਨੂੰ ਅੱਜ ਵੀ ਯਾਦ ਸੀ। ਲੈ ਦੱਸ ਸੀ ਕਿ ਬਾਪੂ, ਨਿੰਮ ਦਾ ਕੀ ਕਰਾਂਗੇ ਆਪਾਂ ਘਰੇ ਆ ਕੇ, ਬੰਦਾ ਕੋਈ ਫਲਦਾਰ ਬੂਟਾ ਲਾਵੇ। ਬਾਪੂ ਨੇ ਉਹਨੂੰ ਸਹੀ ਆਖਿਆ, ਕੋਈ ਨਾ ਮੇਰੇ ਕੋਲੇ, ਆਪਾਂ ਤਾਂ ਆਪਦੇ ਸ਼ੇਰ ਪੁੱਤਾਂ ਤੇ ਲਾਇਆ, ਤੋਹਫਾ ਦਿੱਤਾ ਇਹਨੂੰ, ਨਾਲੇ ਨਿਆਣੇ ਪੀਂਘ ਝੂਟ ਲਿਆ ਕਰਨਗੇ।